ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਜਿੱਥੇ ਪਿੰਡਾਂ ਦੇ ਵਿੱਚ ਲੋਕ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣ ਰਹੇ ਨੇ, ਤਾਂ ਉੱਥੇ ਹੀ ਚੋਣ ਰਾਹੀਂ ਵੀ ਪੰਚਾਇਤਾਂ ਚੁਣਨ ਦੀ ਕਵਾਇਦ ਸ਼ੁਰੂ ਹੋ ਗਈ ਹੈ ਤੇ ਇਸ ਦੇ ਲਈ ਲੋਕ ਬੀਡੀਪੀਓ ਦਫ਼ਤਰ ਦੇ ਵਿੱਚ ਪਹੁੰਚ ਕੇ ਆਪਣੇ ਸਰਟੀਫਿਕੇਟ ਹਾਸਲ ਕਰ ਰਹੇ ਨੇ ਤੇ ਇੱਥੇ ਕੁਝ ਲੋਕਾਂ ਵੱਲੋਂ ਦਫ਼ਤਰ ਦੇ ਵਿੱਚ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਤੇ ਖਬਰ ਮੁਕਤਸਰ ਦੀ ਹੈ, ਜਿੱਥੇ ਕਿ ਪੰਚਾਇਤ ਮੈਂਬਰ ਅਤੇ ਸਰਪੰਚ ਉਮੀਦਵਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਚਲਦੇ ਬੀਡੀਪੀਓ ਦਫ਼ਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਕੰਵਰਜੀਤ ਸਿੰਘ ਰੋਜੀ ਬਰਕੰਦੀ ਪਹੁੰਚੇ ਤੇ ਉਹਨਾਂ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਰੋਸ ਜ਼ਾਹਰ ਕੀਤਾ ਤੇ ਉਹਨਾਂ ਇਹ ਇਲਜ਼ਾਮ ਲਗਾਏ ਕਿ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਉਹਨਾਂ ਨੇ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਤੇ ਸਰਪੰਚ ਦੇ ਉਮੀਦਵਾਰਾਂ ਨੂੰ ਐਨਓਸੀ ਨਾ ਮਿਲਣ ਦੇ ਇਲਜ਼ਾਮ ਵੀ ਲਗਾਏ।
ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਸਾਰੀ ਸੰਗਤ, ਜਥੇਦਾਰ ਹੀਰਾ ਸਿੰਘ ਜੀ ਚੜੇਵਾਨ, ਸਾਡੇ ਸਰਪੰਚ ਸਾਹਿਬ, ਸਾਡੇ ਯੂਥ ਦੇ ਆਗੂ ਗੁੱਲੂ ਜੀ, ਬਿੰਦਰ ਆਪਣਾ ਗੁੰਨਿਆਣਾ ਸਾਹਿਬ, ਸਾਰੇ ਇੱਥੇ ਅਸੀਂ ਪਹੁੰਚੇ ਹਾਂ ਕਿਉਂਕਿ ਜਿਹੜੀ ਸਮੱਸਿਆ ਆ ਰਹੀ ਹੈ, ਅਸੀਂ ਕੱਲ੍ਹ ਦਾ ਦਿਨ ਵੇਟ ਕੀਤਾ ਸੀ ਤੇ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਸਾਰੇ ਸੈਕਟਰੀ ਉੱਥੇ ਹਾਜ਼ਰ ਹੋਣ ਤੇ ਸਾਰਿਆਂ ਨੂੰ ਚੁੱਲ੍ਹਾ ਟੈਕਸ ਟੈਕਸ ਤੇ ਐਨਓਸੀਜ਼ ਦੇ ਦਿਓ ਜਿਹੜੀਆਂ ਬਣਦੀਆਂ, ਪਰ ਇਹਨਾਂ ਨੇ ਮਜਬੂਰ ਕੀਤਾ। ਅੱਜ ਅਸੀਂ ਇੱਥੇ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਸੰਗਤ ਇੱਥੇ ਅਸੀਂ ਪਹੁੰਚੇ ਹਾਂ ਬੀਡੀਓ ਦਫ਼ਤਰ। ਬੀਡੀਓ ਸਾਹਿਬ ਕੋਲ ਪਹੁੰਚ ਕੇ ਅਸੀਂ ਆਹ ਪੁੱਛਿਆ ਵੀ ਸੈਕਟਰੀ ਕਿੰਨੇ ਹਾਜ਼ਰ ਆ, ਅੱਧੇ ਸੈਕਟਰੀ ਐਬਸੈਂਟ ਆ ਤੇ ਇੱਕ ਸੈਕਟਰੀ ਜਿਹਦੀ ਬੀਡੀਓ ਸਾਹਿਬ ਨੇ ਹੁਣ ਧਰਮ ਸਿੰਘ ਨੂੰ ਬੀਡੀਓ ਸਾਹਿਬ ਨੇ ਫੋਨ ਕੀਤੇ ਦਸ ਆਉਣ ਲਈ, ਹਜੇ ਤੱਕ ਹਾਜ਼ਰ ਨਹੀਂ ਹੋਇਆ। ਉਹ ਮਤਲਬ ਕਿ ਨਾ ਫੋਨ ਚੱਕ ਰਿਹਾ, ਹਾਜ਼ਰ ਨਹੀਂ ਹੋਇਆ। ਹੁਣ ਬੀਡੀਓ ਸਾਹਿਬ ਨੇ ਉਹਨੂੰ ਚਿੱਠੀ ਨੋਟਿਸ ਕੱਢਿਆ ਵੀ ਉਹ ਹਾਜ਼ਰ ਕਿਉਂ ਨਹੀਂ। ਤੇ ਮੈਂ ਧਰਮ ਸਿੰਘ ਨੂੰ ਆਹੀ ਬੇਨਤੀ ਕਰਦਾ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਆਹ ਨਾ ਹੋਵੇ ਵੀ ਮਤਲਬ ਕਿ ਜੇ ਸਾਡੀ ਕੋਈ ਚੁੱਲ੍ਹਾ ਟੈਕਸ ਜਾਂ ਐਨਓਸੀ ਰਹਿ ਗਈ ਤਾਂ ਫਿਰ ਹਿਸਾਬ ਲਾ ਲਓ ਵੀ ਚੀਕਾਂ ਕਢਾ ਦਾਂਗੇ ਇਹਨਾਂ ਦੀ। ਆ ਇੱਕ ਇੱਕ ਜਿਹੜੇ ਸਾਡੇ ਵਰਕਰ ਆ, ਇੱਕ ਇੱਕ ਚੁੱਲ੍ਹਾ ਟੈਕਸ ਦੀ ਰਸੀਦ, ਐਨਓਸੀ ਅਸੀਂ ਇੱਥੋਂ ਲੈ ਕੇ ਜਾਣੀ ਆ, ਨਹੀਂ ਤਾਂ ਓਨਾ ਚਿਰ ਅਸੀਂ ਬੀਡੀਓ ਦਫ਼ਤਰ ਬੈਠੇ ਆ ਤੇ ਜੇ ਸਾਨੂੰ ਨਾ ਮਿਲੀਆਂ ਅੱਜ ਤੇ ਕੱਲ੍ਹ ਨੂੰ ਫਿਰ ਅਸੀਂ ਇੱਥੇ ਧਰਨਾ ਲਾ ਕੇ ਬੈਠਾਂਗੇ ਜਿੰਨਾ ਚਿਰ ਸਾਡੇ ਸਾਰੇ ਬੰਦਿਆਂ ਦੀਆਂ ਐਨਓਸੀ।
ਇਸ ਦੇ ਨਾਲ ਹੀ ਜਦੋਂ ਉਮੀਦਵਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵਿੱਚੋਂ ਇੱਕ ਉਮੀਦਵਾਰ ਦਲੇਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਅਧਿਕਾਰੀਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਐਨਓਸੀ ਸਰਟੀਫਿਕੇਟ ਦੇਣ ਦੇ ਵਿੱਚ ਵੀ ਆਨਾਕਾਨੀ ਕੀਤੀ ਜਾ ਰਹੀ ਹੈ।
ਨਾਮ ਹੈ, ਕਿਹੜੇ ਪਿੰਡ ਤੋਂ, ਕੀ ਮਾਮਲਾ ਹੈ?
ਮੇਰਾ ਜੀ ਪਿੰਡ ਲਵਾਣੇ ਵਾਲੀ ਹੈ, ਦਲੇਰ ਸਿੰਘ ਮੇਰਾ ਨਾਂ ਜੀ ਤੇ ਮੈਂ ਕਵਰਿੰਗ ਕੈਂਡੀਡੇਟ ਖੜ੍ਹਾ ਜੀ। ਤੇ ਸਾਨੂੰ ਅਸੀਂ ਕੱਲ੍ਹ ਵੀ ਆਏ ਸੀਗੇ ਤੇ ਕੱਲ੍ਹ ਵੀ ਸਾਰੀ ਦਿਹਾੜੀ ਭਕਾਈ ਕਰਕੇ ਮੁੜ ਗਏ ਤੇ ਅੱਜ ਅਸੀਂ ਫੇਰ ਆਏ। ਸਾਨੂੰ ਹਜੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ। ਅੱਗੋਂ ਕਹਿੰਦੇ ਆ ਵੀ ਜਦੋਂ ਸਾਨੂੰ ਕੋਈ ਉੱਤੋਂ ਫੋਨ ਆਊਗਾ ਫਿਰ ਅਸੀਂ ਕਲੀਅਰ ਕਰਾਂਗੇ ਵੀ ਦੇਣਾ ਜਾਂ ਨਹੀਂ ਦੇਣਾ। ਬਸ ਵੇਟ 'ਚ ਖੜ੍ਹੇ ਆ ਜੀ, ਫਾਰਮ ਸਾਡੇ ਹੱਥ 'ਚ ਨੇ, ਫਾਈਲਾਂ ਕੁਛ ਜਮ੍ਹਾਂ ਕਰਾਤੀਆਂ ਨੇ ਤੇ ਬਾਕੀ ਹਜੇ।
ਕਿਹਨਾਂ ਨਾਲ ਗੱਲਬਾਤ ਹੋਈ ਹੈ ਜਿਨ੍ਹਾਂ ਵੱਲੋਂ ਨਾ ਕੀਤੀ ਗਈ ਹੈ ਤੁਹਾਨੂੰ?
ਅਫਸਰ ਆ ਜੀ ਜਿਹੜੇ ਦਿੰਦੇ ਆ, ਜਿਨ੍ਹਾਂ ਨੇ ਚੁੱਲ੍ਹਾ ਟੈਕਸ ਦੇਣਾ, ਸੈਕਟਰੀ ਆ, ਸੈਕਟਰੀ ਆ ਜਿਨ੍ਹਾਂ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਦੀ ਡਿਊਟੀ ਲਾਈ ਹੈ ਚੁੱਲ੍ਹੇ ਟੈਕਸ।
ਕੋਈ ਪਤਾ ਲੱਗਿਆ ਨਾਮ ਨੂਮ ਪਤਾ ਲੱਗਿਆ?
ਨਾਮ ਨੂਮ ਤਾਂ ਨਹੀਂ ਆਪਾਂ ਕਹਿ ਸਕਦੇ, ਪਤਾ ਨਹੀਂ ਨਾਮ ਉਹਨਾਂ ਦਾ, ਆਪਾਂ ਤਾਂ ਮੂੰਹ ਰੂਪੀ ਮਿਲੇ ਆ ਉਹਨਾਂ ਨੂੰ ਤੇ ਉਹ ਹਨਾ, ਤੇ ਉਹ ਕਹਿੰਦੇ ਵੀ ਅਜੇ ਪਿੱਛੋਂ ਕੋਈ ਸਾਨੂੰ ਹੁਕਮ ਨਹੀਂ ਹੋਏ, ਅਸੀਂ ਤਾਂ ਨਹੀਂ।
ਇਹਨਾਂ ਸਾਰੇ ਇਲਜ਼ਾਮਾਂ ਦੇ ਬਾਰੇ ਜਦੋਂ ਬੀਡੀਪੀਓ ਦਫ਼ਤਰ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਚੁੱਲ੍ਹਾ ਟੈਕਸ ਦੇ ਨਾਲ-ਨਾਲ ਐਨਓਸੀ ਵੀ ਜਾਰੀ ਕੀਤੀ ਜਾ ਰਹੀ ਹੈ ਤੇ ਜਿਨ੍ਹਾਂ ਵਿਅਕਤੀਆਂ ਨੂੰ ਅਜੇ ਤੱਕ ਜਾਰੀ ਨਹੀਂ ਕੀਤਾ ਗਿਆ, ਉਹਨਾਂ ਨੂੰ ਵੀ ਜਾਰੀ ਕਰ ਦਿੱਤਾ ਜਾਏਗਾ।
ਸਮੱਸਿਆ ਇਹ ਹੈ ਜੀ, ਇੱਕ ਤਾਂ ਫਾਈਲਾਂ ਸਾਰੀਆਂ ਇੱਕਦਮ ਇਕੱਠੀਆਂ ਆ ਜਾਂਦੀਆਂ, ਠੀਕ ਹੈ, ਦੋ ਛੁੱਟੀਆਂ ਆ ਗਈਆਂ ਵਿਚਾਲੇ। ਕੱਲ੍ਹ ਸਾਡੇ ਕੋਲੇ ਸੱਤ ਅੱਠ ਸੌ ਫਾਈਲ ਆਈ ਹੈ। ਅਸੀਂ ਉਹਨਾਂ ਤੋਂ ਐਜ਼ ਪਰ ਛੇ ਜਣੇ ਉਹਨਾਂ ਦੇ ਦਸਤਖਤ ਹੁੰਦੇ ਆ, ਪੰਚਾਇਤ ਸਕੱਤਰ ਦੇ, ਜੇਈ ਦੇ, ਪਟਵਾਰੀ ਦੇ, ਤਾਂ ਜਿਨ੍ਹਾਂ ਵੱਲੋਂ ਕੋਈ ਬਕਾਇਆ ਹੈ ਜਾਂ ਕੋਈ ਨਜਾਇਜ਼ ਕਬਜ਼ਾ ਹੈ, ਉਹਨਾਂ ਤੋਂ ਰਿਪੋਰਟ ਕਰਾ ਕੇ ਫਿਰ ਅਸੀਂ ਅੱਗੇ ਰਿਪੋਰਟ।
ਚੁੱਲ੍ਹੇ ਟੈਕਸ ਕਿਉਂ ਨਹੀਂ ਦਿੱਤੇ ਜਾ ਰਹੇ? ਕਈ ਸੈਕਟਰੀ ਫੋਨ ਵੀ ਬੰਦ ਕਰਕੇ ਬੈਠੇ ਆ।
ਨਹੀਂ, ਚੁੱਲ੍ਹੇ ਟੈਕਸ ਦਿੱਤੇ ਜਾ ਰਹੇ, ਜਿਹੜਾ ਕੋਈ ਨਹੀਂ ਕਰ ਰਿਹਾ ਉਹਨਾਂ ਦੇ ਅਸੀਂ ਆਪਦੀ ਵਿਭਾਗ ਨੂੰ ਲਿਖਾਂਗੇ।
ਕਿ ਸੈਕਟਰੀ ਤੇ ਕਿਸੇ ਤੇ ਹੁਣ ਤੱਕ ਦੀ ਕਾਰਵਾਈ ਜਿਹੜੀ ਹੈਗੀ ਹੈ, ਕਿਸੇ ਇੱਕ ਸੈਕਟਰੀ ਦੀਆਂ ਸਭ ਤੋਂ ਜ਼ਿਆਦਾ ਕੰਪਲੇਂਟਸ ਆ ਰਹੀਆਂ, ਕੋਈ ਕਾਰਵਾਈ ਕੀਤੀ ਹੁਣ ਤੱਕ ਤੁਸੀਂ ਕੁਛ ਜਾਂ ਇਸ ਤਰ੍ਹਾਂ ਦਾ ਹੋਇਆ ਹੈਗਾ?
ਨਹੀਂ, ਕੋਈ ਜੇ ਵੀ ਕੋਈ ਸੈਕਟਰੀ ਦੀ ਆਊਗੀ, ਉਹਦੇ ਕਾਰਵਾਈ ਕਰਾਂਗੇ ਜੀ।
ਕੋਈ ਲੈਟਰ?
ਆਸ਼ਵਾਸਨ ਕੀ ਦਿਵਾਉਂਦੇ ਹੋ? ਜਿਹੜੇ ਲੋਕ ਇੰਨੇ ਬਾਹਰ ਖੜੇ ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ?
ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਸਾਰਿਆਂ ਨੂੰ ਚੁੱਲ੍ਹਾ ਟੈਕਸ ਮਿਲੂਗਾ। ਐਨਓਸੀ ਅਸੀਂ ਜਾਰੀ ਕਰ ਰਹੇ ਹਾਂ, ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆ ਰਹੀ ਹੈ, ਰਿਕਾਰਡ ਚੈੱਕ ਕਰਕੇ।
Jagbani ਟੀਵੀ ਲਈ ਏਐਚ ਟੁੱਡੀ ਦੀ ਰਿਪੋਰਟ।